ਹਾਂਜੀ ਦੋਸਤੋ, ਲਗਭਗ ਅਸੀਂ ਰਾਜਸਥਾਨ ਵਿੱਚ ਪਹੁੰਚ ਚੁੱਕੇ ਹਾਂ। ਇਹ ਹਨ ਪਹਾੜ ਤੇ ਇਹ ਜੋ ਮੈਦਾਨੀ ਇਲਾਕਾ ਰਾਜਸਥਾਨ ਦਾ ਦੂਰ ਦੂਰ ਤੱਕ ਤੁਸੀਂ ਦੇਖ ਰਹੇ ਹੋ। ਇੱਥੇ ਜ਼ਿਆਦਾਤਰ ਫਸਲਾਂ ਛੋਲੇ, ਬਾਜਰਾ ਤੇ ਮੂੰਗਫਲੀ ਦੀਆਂ ਹੁੰਦੀਆਂ ਨੇ। ਬਹੁਤ ਹੀ ਸੋਹਣਾ ਇਲਾਕਾ ਹੈ। ਸਰ੍ਹੋਂ ਦੀ ਖੇਤੀ ਵੀ ਜਿਹੜੀ ਇੱਥੇ ਬਹੁਤ ਜ਼ਿਆਦਾ ਮਾਤਰਾ ਵਿੱਚ ਕੀਤੀ ਜਾਂਦੀ ਆ, ਤੁਸੀਂ ਦੇਖ ਸਕਦੇ ਹੋ। ਇਹ ਇੱਥੋਂ ਦਾ ਹੈ ਵੀਰ ਤੇਜਾ ਦਾ ਮੰਦਿਰ, ਜਿੱਥੇ ਲੋਕ ਸ਼ਰਧਾ ਨਾਲ ਮੱਥਾ ਟੇਕਦੇ ਹਨ। ਅਤੇ ਨਾਲ ਹੀ ਇਹ ਹੈ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ, ਜਿੱਥੇ ਲੋਕ ਭਜਨ ਗਾਉਂਦੇ ਨੇ। ਇੱਥੋਂ ਦੀ ਹੋਰ ਜਾਣਕਾਰ ਜਾਣਕਾਰੀ ਲਈ ਚੱਲਦੇ ਹਾਂ ਸਾਡੇ ਪੱਤਰਕਾਰ ਜਗਜੀਤ ਸਿੰਘ ਕੋਲ।
ਬੜਾ ਵਧੀਆ ਦੇਖਣ ਵਾਲਾ।
ਆਓ ਜੀ।
ਤੇ ਤਕਰੀਬਨ ਆਪਣੇ ਨਵੇਂ ਨੌਜਵਾਨ ਨੂੰ, ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਤਾਂ ਪਤਾ ਨਹੀਂ ਹੋਣਾ, ਕਿਉਂਕਿ ਜੋ ਅੱਜ ਦਾ ਜਿਹੜਾ ਪੰਜਾਬ ਆਪਣਾ ਤੇ ਅੱਜ ਤੋਂ ਤੀਹ ਸਾਲ ਪਹਿਲਾਂ ਪੰਜਾਬ ਸੀ, ਤਕਰੀਬਨ ਮੈਂ ਦੇਖਿਆ ਇੱਥੇ ਆ ਕੇ ਉਹ ਮਾਹੌਲ ਹਜੇ ਵੀ ਕਾਇਮ ਹੈ। ਇੱਥੇ ਕੱਚੇ ਘਰ ਵੀ ਨੇ, ਲੋਕਾਂ ਦਾ ਰਹਿਣ ਸਹਿਣ ਵੀ, ਆਪਸੀ ਸਾਂਝ ਵੀ ਤਕਰੀਬਨ ਜਿਹੜੀ ਪੰਜਾਬ ਦੀ ਤਰ੍ਹਾਂ ਰਲ ਮਿਲ ਕੇ ਬਹਿੰਦੇ ਨੇ। ਪ੍ਰੋਗਰਾਮਾਂ ਦੇ ਵਿੱਚ ਦੇਖਿਆ ਇਹਨਾਂ ਦੇ ਇੱਕ ਥਾਲ ਰੱਖ ਲੈਂਦੇ ਨੇ, ਉਹਦੇ ਵਿੱਚ ਆਪਣਾ ਜਿਹੜਾ ਬੀੜੀ ਬੰਡਲ ਵਗੈਰਾ ਅ, ਛਕਦੇ ਨੇ, ਇੱਕ ਦੂਜੇ ਨੂੰ ਪਿਆਉਂਦੇ ਨੇ, ਬੜਾ ਮਾਣ ਸਤਿਕਾਰ ਕਰਦੇ ਨੇ। ਤਕਰੀਬਨ ਪੰਜਾਬ ਨਾਲੋਂ ਥੋੜਾ ਪਿੱਛੇ ਦਿਹਾਤੀ ਇਲਾਕੇ ਜਿਹੜੇ ਪਛੜੇ ਹੋਏ ਸਕਦੇ ਆ। ਸੋ ਆਓ ਤੁਹਾਨੂੰ ਸੈਰ ਕਰਾਉਂਦੇ ਆ ਰਾਜਸਥਾਨ ਦੀ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਤੁਸੀਂ ਵੀ ਨਹੀਂ ਦੇਖੀਆਂ ਹੋਣੀਆਂ ਤੁਹਾਨੂੰ ਦਿਖਾਉਂਦੇ ਆ। ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਤੇ ਬੱਚਿਆਂ ਨੂੰ ਜਿਹੜੀਆਂ ਦੇਖਣੀਆਂ ਚਾਹੀਦੀਆਂ, ਉਹ ਚੀਜ਼ਾਂ ਤੁਹਾਨੂੰ ਦਿਖਾਉਂਦੇ ਆ। ਆਓ ਜੀ।
ਇਹ ਹੈ ਠੰਡੇ ਪਾਣੀ ਦਾ ਵਾਟਰ ਕੂਲਰ ਅਤੇ ਨਾਲ ਹੀ ਮਟਕੇ ਰੱਖੇ ਹਨ, ਜਿਨ੍ਹਾਂ ਵਿੱਚ ਠੰਡਾ ਪਾਣੀ ਰੱਖਿਆ ਗਿਆ ਹੈ ਆਮ ਲੋਕਾਂ ਦੇ ਪੀਣ ਵਾਸਤੇ। ਤੇ ਇਹ ਗਣੇਸ਼ ਜੀ ਦਾ ਮੰਦਿਰ ਹੈ, ਜਿੱਥੇ ਲੋਕ ਆ ਕੇ ਮੱਥਾ ਟੇਕਦੇ ਹਨ। ਇਹ ਹਨ ਇੱਥੋਂ ਦੇ ਕੱਚੇ ਘਰ। ਅੱਜ ਵੀ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ, ਕੱਚੇ ਮਕਾਨਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਬੜੀ ਆਪਣੀ ਜ਼ਿੰਦਗੀ ਦੀ ਗੁ- ਗੁਜ਼ਰ ਬਸਰ ਬਹੁਤ ਸੋਹਣੇ ਤਰੀਕੇ ਨਾਲ ਕਰਦੇ ਨੇ। ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਤੇ ਬਹੁਤ ਹੀ ਕੱਚੇ ਮਕਾਨ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਕੁਝ ਪੁਰਾਣੇ ਮਕਾਨ ਜਿਸ ਤਰ੍ਹਾਂ ਢਹਿ ਚੁੱਕੇ ਹਨ ਤੇ ਕੁਝ ਨਵੇਂ ਮਕਾਨ। ਇੱਥੋਂ ਦੇ ਬਜ਼ੁਰਗ ਆਪਣਾ ਪੁਰਾਣਾ ਜੋ ਲਿਬਾਸ ਪਹਿਨੇ ਹੋਏ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਇਹ ਲੋਕ ਇਸ ਤਰ੍ਹਾਂ ਬੈਠ ਕੇ ਆਪਣੀ ਭਾਈਚਾਰਕ ਸਾਂਝ ਬਣਾ ਕੇ ਰੱਖਦੇ ਹਨ। ਇਹ ਹੈ ਉਹ ਪੁਰਾਣਾ ਘਰ ਜੋ ਸਿਰਫ ਪੱਥਰਾਂ ਦੇ ਨਾਲ ਹੀ ਬਣਿਆ ਹੋਇਆ ਹੈ। ਇਸ ਜਗ੍ਹਾ ਤੇ ਕੋਈ ਵਸੋਂ ਤਾਂ ਨਹੀਂ ਹੈ। ਬੜਾ ਸੋਹਣੇ ਤਰੀਕੇ ਨਾਲ ਇਹ ਵੀ ਸ੍ਰੀ ਰਾਮ ਜੀ ਦਾ ਮੰਦਿਰ ਹੈ, ਜਿੱਥੇ ਅੱਜ ਭਜਨ ਗਾਏ ਗਏ ਹਨ ਅਤੇ ਭੰਡਾਰੇ ਵੀ ਕੀਤੇ ਗਏ ਹਨ। ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਜਗ੍ਹਾ 'ਤੇ ਜਿਹੜੇ ਲੰਗਰ ਚਲਾਏ ਗਏ ਹਨ ਅਤੇ ਇਹ ਪਾਣੀ ਦਾ ਉਹ ਛੱਪੜ ਹੈ ਜੋ ਪਿੰਡ ਦੇ ਲੋਕਾਂ ਵੱਲੋਂ ਇੱਥੇ ਬਣਾਇਆ ਜਾਂਦਾ ਹੈ। ਇਸ ਜਗ੍ਹਾ 'ਤੇ ਲੋਕ ਆਪਣੇ ਪਸ਼ੂਆਂ।